ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Boota Singh Ransih ਬੜੇ ਭਰੇ ਤੇ ਦੁਖੀ ਮਨ ਨਾਲ ਜਥੇਦਾਰ ਸੂਰਤ ਸਿੰਘ ਖਾਲਸਾ ਦੀ ਮੌਤ ਤੋਂ ਬਾਅਦ ਬੋਲਦਾ ਹਾਂ, ਕਿਉਂਕਿ ਜਥੇਦਾਰ ਸੂਰਤ ਸਿੰਘ ਖਾਲਸਾ ਨੇ ਸਮੇਂ-ਸਮੇਂ ਸਿੱਖ ਪੰਥ ਦੀ ਖਾਤਰ ਤਨ ਮਨ ਧਨ ਨਾਲ ਸੇਵਾ ਕੀਤੀ। ਮਾਸਟਰ ਉਹ ਲੱਗੇ ਸਨ ਔਰ ਮਾਸਟਰੀ ਛੱਡ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਮਿਲੇ, ਔਰ ਫਿਰ ਜਦੋਂ ਉੱਨੀ ਸੌ ਪਚਾਸੀ 'ਚ ਬਾਬਾ ਜੋਗਿੰਦਰ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਸਾਰੇ ਆਗੂਆਂ ਦੇ ਲਿਖਤ ਤੋਂ ਬਾਅਦ ਬਣਾਇਆ ਇੱਕ ਮਈ ਉੱਨੀ ਸੌ ਪਚਾਸੀ ਨੂੰ, ਜਥੇਦਾਰ ਸੂਰਤ ਸਿੰਘ ਖਾਲਸਾ ਉਸ ਪਾਰਟੀ ਦੇ ਦਫ਼ਤਰ ਸਕੱਤਰ ਬਣੇ, ਨਾਲ ਗੁਰਦਰਸ਼ਨ ਸਿੰਘ ਵਾਹੀਗਾ ਤੇ ਇੱਕ ਜਥੇਦਾਰ ਅਵਤਾਰ ਸਿੰਘ ਅੰਮ੍ਰਿਤਸਰ। ਔਰ ਇਹਨਾਂ ਨੇ ਸਿਦਕ ਦਿਲੀ ਨਾਲ ਬਾਬਾ ਦਲ ਦੀ, ਯੂਨਾਈਟਿਡ ਅਕਾਲੀ ਦਲ ਦੀ ਉਸ ਸਮੇਂ ਬਹੁਤ ਵੱਡੀ ਸੇਵਾ ਕੀਤੀ। ਇੱਕੀ ਮਾਰਚ ਉੱਨੀ ਸੌ ਛਿਆਸੀ ਨੂੰ ਜਦੋਂ ਬਰਨਾਲਾ ਸਰਕਾਰ ਦੀ ਅਸੈਂਬਲੀ ਦਾ ਚੰਡੀਗੜ੍ਹ ਘਿਰਾਓ ਕੀਤਾ ਗਿਆ ਤੇ ਜਥੇਦਾਰ ਸੂਰਤ ਸਿੰਘ ਨੂੰ ਪੁਲਿਸ ਨੇ ਡਾਂਗਾਂ ਨਾਲ ਕੁੱਟਿਆ ਔਰ ਭਾਰੀ ਤਸ਼ੱਦਦ ਹੋਇਆ ਔਰ ਲੰਮਾ ਸਮਾਂ ਇਹ ਜੇਲ੍ਹ 'ਚ ਵੀ ਰਹੇ, ਪਰ ਇਹਨਾਂ ਨੇ ਪਰਵਾਹ ਨਹੀਂ ਕੀਤੀ ਤੇ ਨਾ ਆਪਣੀ ਗੱਲ ਤੋਂ, ਜਿਹੜੀ ਸੋਚ ਅਨੰਦਪੁਰ ਸਾਹਿਬ ਦੇ ਅਨੰਦਪੁਰੀ ਸੋਚ ਸੀ ਉਸ ਨੂੰ ਲੈ ਕੇ, ਬਾਬਾ ਦਲ ਦੀਆਂ ਜੋ ਨੀਤੀਆਂ ਸਨ ਉਸ ਨੂੰ ਲੈ ਕੇ ਇਹਨਾਂ ਨੇ ਨਾ ਕੋਈ ਧੜਾ ਬਦਲਿਆ, ਨਾ ਪਾਰਟੀ ਬਦਲੀ, ਨਾ ਆਪਣੀ ਸੋਚ ਬਦਲੀ। ਔਰ ਜਥੇਦਾਰ ਸੂਰਤ ਸਿੰਘ ਲਗਾਤਾਰ ਪੰਥ ਦੀ ਚੜ੍ਹਦੀ ਕਲਾ ਲਈ ਤਤਪਰ ਰਹਿੰਦੇ ਸਨ। ਜਿਹੜੇ ਬੰਦੇ ਪੰਥ ਦੀ ਸੇਵਾ ਕਰਦੇ ਸਨ ਉਹਨਾਂ ਨੂੰ ਪਿਆਰ ਕਰਦੇ ਸਨ। ਔਰ ਆਖਰੀ ਜਦੋਂ ਭਾਈ ਗੁਰਬਖਸ਼ ਸਿੰਘ ਨੇ ਬੰਦੀ ਸਿੰਘਾਂ ਦੀ ਖਾਤਰ ਮੋਰਚਾ ਲਾਇਆ ਤੇ ਫਿਰ ਸ਼ਹੀਦੀ ਵੀ ਪ੍ਰਾਪਤ ਕੀਤੀ, ਇਹਨਾਂ ਨੇ ਸੋਲਾਂ ਜਨਵਰੀ ਦੋ ਹਜ਼ਾਰ ਪੰਦਰਾਂ ਨੂੰ ਆਪਣੇ ਘਰੇ ਭੁੱਖ ਹੜਤਾਲ ਰੱਖ ਲਈ ਕਿ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੁੰਦੇ ਓਨਾ ਚਿਰ ਮੇਰੀ ਭੁੱਖ ਹੜਤਾਲ ਜਾਰੀ ਰਹੂਗੀ। ਔਰ ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਔਰ ਜਦੋਂ ਜਥੇਦਾਰ ਸੂਰਤ ਸਿੰਘ ਖਾਲਸਾ ਦੀ ਜਿਹੜੀ ਭੁੱਖ ਹੜਤਾਲ ਦੀ ਸੰਘਰਸ਼ ਸੀ ਉਹ ਸਿਖਰਾਂ ਤੇ ਪਹੁੰਚਿਆ, ਪੰਜ ਪੰਜ ਸੱਤ ਸੱਤ ਹਜ਼ਾਰ ਬੰਦਾ ਹਸਨਪੁਰ ਪਿੰਡ ਗੁਰਦੁਆਰਾ ਸਾਹਿਬ 'ਚ ਇਕੱਤਰ ਹੋਣ ਲੱਗ ਗਿਆ ਤੇ ਸਰਕਾਰ ਡਰਦੀ ਨੇ ਸਾਨੂੰ ਬੁਲਾਵਾ ਭੇਜਿਆ ਸੱਦੇ ਦਾ। ਉਹਦੇ ਵਿੱਚ ਜਥੇਦਾਰ ਗੁਰਦੀਪ ਸਿੰਘ ਬਠਿੰਡਾ, ਮੈਂ ਔਰ ਸਤਨਾਮ ਸਿੰਘ ਪਾਉਂਟਾ ਸਾਹਿਬ, ਜਸਪਾਲ ਸਿੰਘ ਹੇਰਾ, ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਔਰ ਪ੍ਰੋਫੈਸਰ ਭੁੱਲਰ ਸਾਹਿਬ ਦੇ ਘਰ ਵਾਲੀ ਬੀਬੀ ਔਰ ਕਈ ਹੋਰ ਸੱਜਣ ਸਾਡੇ ਨਾਲ ਚੰਡੀਗੜ੍ਹ ਪ੍ਰਕਾਸ਼ ਸਿੰਘ ਬਾਦਲ ਦੇ ਮੁੱਖ ਮੰਤਰੀ ਨਾਲ ਅਸੀਂ ਮੀਟਿੰਗ ਕੀਤੀ। ਕਈ ਅਫਸਰ ਉਹਨਾਂ ਦੇ ਨਾਲ ਹੀ ਬੈਠੇ ਸਨ ਸਰਕਾਰ ਦੀ ਤਰਫੋਂ, ਪਰ ਪ੍ਰਕਾਸ਼ ਸਿੰਘ ਬਾਦਲ ਇਸ ਢੰਗ ਨਾਲ ਗੱਲ ਕਰੇ ਕਿ ਜਿਵੇਂ ਬੰਦੀ ਸਿੰਘ ਕਿਸੇ ਹੋਰ ਦੇਸ਼ ਦੇ ਬੰਦੇ ਹੁੰਦੇ ਆ। ਪੂਰੀ ਹਰ ਗੱਲ ਤੋਂ ਇਹ ਗੱਲ ਝਲਕੇ ਕਿ ਇਹ ਬੰਦੇ ਛੱਡਣ ਦੀ ਲੋੜ ਨਹੀਂ। ਆਖਰ ਨੂੰ ਅਸੀਂ ਨਿਰਾਸ਼ਤਾ 'ਚ ਹੋ ਕੇ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ ਤੋਂ ਆ ਗਏ। ਕੁਝ ਨਾ ਨਿਕਲਿਆ ਤੇ ਪ੍ਰਕਾਸ਼ ਸਿੰਘ ਬਾਦਲ ਦੀ ਹਦਾਇਤ ਤੇ ਜਥੇਦਾਰ ਸੂਰਤ ਸਿੰਘ ਖਾਲਸਾ ਨੂੰ ਪੁਲਿਸ ਨੇ ਚੁੱਕ ਕੇ ਜਬਰੀ ਘਰੋਂ ਔਰ ਉਹਨੂੰ ਜਾ ਕੇ ਦਿਆਨੰਦ ਹਸਪਤਾਲ ਲੁਧਿਆਣੇ ਦਾਖਲ ਕਰਾਤਾ, ਜਿੱਥੇ ਉਹ ਵਿਚਾਰਾ ਬਜ਼ੁਰਗ ਬੰਦਾ ਸੱਤ ਅੱਠ ਸਾਲ ਲਗਾਤਾਰ ਇੱਕ ਕਮਰੇ 'ਚ ਰਿਹਾ। ਨਾ ਉਹਨੇ ਸੂਰਜ ਵੇਖਿਆ, ਨਾ ਉਹਨੇ ਚੰਦ ਵੇਖਿਆ, ਪਰ ਇੰਨਾ ਟਾਈਮ। ਫਿਰ ਉਹਦਾ ਮੁੰਡਾ ਆ ਗਿਆ ਗੋਗੀ, ਜੋ ਅਮਰੀਕਾ ਰਹਿੰਦਾ, ਉਹਦੀ ਲੜਕੀ ਆ ਗਈ। ਉਹ ਜਦੋਂ ਸੰਘਰਸ਼ ਪੂਰੇ ਜ਼ੋਰਾਂ ਤੇ ਸੀ ਜਥੇਦਾਰ ਦਾ, ਤੇ ਏਜੰਸੀਆਂ ਨੇ ਜਥੇਦਾਰ ਸੂਰਤ ਸਿੰਘ ਦਾ ਜਮਾਈ ਜੋ ਹੋਣਹਾਰ ਸੀ ਸਤਿੰਦਰਪਾਲ ਸਿੰਘ ਭੋਲਾ, ਜੋ ਫੈਡਰੇਸ਼ਨ 'ਚ ਕੰਮ ਕਰਦਾ ਸੀ ਇੱਥੇ ਸਾਡੇ ਪੰਜਾਬ 'ਚ, ਅਮਰੀਕਾ 'ਚ ਵੀ ਪੰਥਕ ਬੰਦਾ ਸੀ, ਉਹਦਾ ਕਤਲ ਕਰਾਤਾ। ਪਰ ਜਥੇਦਾਰ ਸੂਰਤ ਸਿੰਘ ਖਾਲਸਾ ਨੇ ਜਮਾਈ ਦਾ ਕਤਲ ਹੋਣ ਦੇ ਬਾਵਜੂਦ ਵੀ ਉਹਦਾ ਮੁੰਡਾ ਗੋਗੀ ਫੜ ਕੇ ਜੇਲ੍ਹ 'ਚ ਕਰਤਾ। ਪਰ ਜਥੇਦਾਰ ਸੂਰਤ ਸਿੰਘ ਨੇ ਆਪਣੀ ਗੱਲ ਤੋਂ ਟਸ ਤੋਂ ਮਸ ਨਾ ਕੀਤੀ ਕਿ ਸਭ ਤੋਂ ਪਹਿਲਾਂ ਬੰਦੀ ਸਿੰਘ ਰਿਹਾ ਕਰੋ, ਫਿਰ ਮੈਂ ਤੁਹਾਡੇ ਨਾਲ ਗੱਲ ਕਰੂੰਗਾ ਜਾਂ ਆਪਣਾ ਭੁੱਖ ਹੜਤਾਲ ਮਰਨ ਵਰਤ ਫੇਰ ਛੱਡੂੰਗਾ। ਸੱਤ ਅੱਠ ਸਾਲ ਦੇ ਲਗਾਤਾਰ ਇੱਕ ਕਮਰੇ 'ਚ ਰਹਿਣ ਤੋਂ ਬਾਅਦ ਜਦੋਂ ਚੰਡੀਗੜ੍ਹ ਕੌਮੀ ਇਨਸਾਫ ਮੋਰਚਾ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਕਹਿਣ ਤੇ ਸਿੰਘਾਂ ਨੇ ਲਾਇਆ, ਫਿਰ ਉੱਥੇ ਜਾ ਕੇ ਇਹਨਾਂ ਨੇ ਆਖਿਆ ਕਿ ਮੈਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਹਦਾਇਤ ਤੇ ਭੁੱਖ ਹੜਤਾਲ ਛੱਡਦਾ ਔਰ ਹੁਣ ਇਹ ਲੜਾਈ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਜੋ ਥੱਲੇ ਵਾਲੀ ਕਮੇਟੀ ਆ ਜਾਂ ਹਮਾਇਤੀ ਆ, ਉਹ ਲੜਾਈ ਲੜਨਗੇ। ਉਸ ਤੋਂ ਬਾਅਦ ਜਥੇਦਾਰ ਸੂਰਤ ਸਿੰਘ ਖਾਲਸਾ ਦੇ ਪੰਜ ਲੜਕੀਆਂ ਤੇ ਇੱਕ ਮੁੰਡਾ ਗੋਗੀ ਔਰ ਪੋਤੇ ਵੀ ਉੱਥੇ ਇਹਦੇ, ਇਸ ਕਰਕੇ ਫਿਰ ਇਹਨੂੰ ਅਮਰੀਕਾ ਸੱਦਿਆ ਗਿਆ। ਉੱਥੇ ਜਾ ਕੇ ਜਥੇਦਾਰ ਸੂਰਤ ਸਿੰਘ ਖਾਲਸਾ ਪਿਛਲੇ ਦਿਨੀ ਚੜ੍ਹਾਈ ਕਰ ਗਏ, ਜਿਹਦੇ ਜਾਣ ਨਾਲ ਸਾਡੇ ਵਰਗੇ ਪੁਰਾਣੇ ਜੋ ਅਸੀਂ ਉੱਨੀ ਸੌ ਪਚਾਸੀ ਤੋਂ ਇਕੱਠੇ ਚੱਲੇ ਸਾਂ, ਭਾਵੇਂ ਮੇਰੇ ਪਿਓਾਂ ਦੇ ਸਮਾਨ ਸੀ, ਪਰ ਸਾਡਾ ਮਿੱਤਰ ਵੀ ਸੀ ਔਰ ਸਾਨੂੰ ਹਮੇਸ਼ਾ ਚੰਗੀ ਗਾਈਡਲਾਈਨ ਵੀ ਦਿੰਦਾ ਸੀ। ਜਦੋਂ ਸਾਡਾ ਸਾਥੀ, ਸਾਡਾ ਜਥੇਦਾਰ ਸਾਥੋਂ ਵਿਛੜ ਗਿਆ, ਤਾਂ ਸਾਨੂੰ ਭਾਰੀ ਦੁੱਖ ਹੋਇਆ। ਦੁੱਖ ਵੀ ਨਹੀਂ ਹੋਇਆ ਤੇ ਘਾਟਾ ਵੀ ਪਿਆ ਪੰਥ ਨੂੰ, ਉਹ ਘਾਟਾ ਕਦੇ ਪੂਰਾ ਨਹੀਂ ਹੋਊਗਾ। ਮੈਂ ਆਪਣੇ ਵੱਲੋਂ ਸ਼ੇਰੇ ਪੰਜਾਬ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਹੋਣ ਦੇ ਨਾਤੇ ਸਾਰੀ ਪਾਰਟੀ ਵੱਲੋਂ ਸਾਹਿਬ ਗੁਰੂ ਗ੍ਰੰਥ ਸਾਹਿਬ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਸੱਚੇ ਸਤਿਗੁਰੂ ਉਹ ਸਾਡੇ ਵਿਛੜੇ ਹੋਏ ਸਾਥੀ ਨੂੰ, ਯੋਧੇ ਜਰਨੈਲ ਨੂੰ, ਪੰਥਕ ਬੰਦੇ ਨੂੰ ਆਪਣੇ ਚਰਨਾਂ ਵਿੱਚ ਥਾਂ ਦੇਈਂ, ਪਿੱਛੇ ਉਹਦੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੀਂ। ਉਹਦਾ ਪਰਿਵਾਰ, ਉਹਦਾ ਪੁੱਤਰ, ਉਹਦੀਆਂ ਧੀਆਂ, ਉਹਦੇ ਪੋਤਰੇ ਦੋਹਤਰੇ ਪੰਥ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।